jammu ਦੇ ਵਿੱਚ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਜ ਸਰੂਪਾਂ ਦੀ ਜਿਹੜੀ ਬੇਅਦਬੀ, ਅਗਨ ਭੇਟ ਕੀਤੇ ਗਏ ਆ ਮਸੰਦ ਦੇ ਵੱਲੋਂ, ਉਹਦਾ ਉਹ ਮਸੰਦ ਦੋਸ਼ੀ ਨਹੀਂ ਹੈਗਾ, ਜਿਹਨੂੰ ਕੁਛ ਪੈਸਿਆਂ ਦੇ ਵੱਟੇ ਡੇਰਾ ਬਣਾ ਕੇ ਸਰੂਪ ਮਿਲ ਗਏ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਹਾਰਾਜ ਦੀ ਕੀਮਤ, ਕੋਈ ਕੀਮਤ ਨਹੀਂ ਹੈਗੀ। ਅਮੁੱਲ ਗੁਣ ਅਮੁੱਲ ਵਪਾਰ ਆ, ਪਰ ਸ਼੍ਰੋਮਣੀ ਕਮੇਟੀ ਤੋਂ ਖਰੀਦਣ ਜਾਓ ਆਧਾਰ ਕਾਰਡ ਦੇ ਕੇ, ਠੀਕ ਆ। ਹੁਣ ਆਧਾਰ ਕਾਰਡ ਲੈਣ ਲੱਗੇ, ਪਹਿਲਾਂ ਤਾਂ ਆਧਾਰ ਕਾਰਡ ਵੀ ਨਹੀਂ ਸੀ ਲੈਂਦੇ। 8000 ਹੋਊ, 10,000 ਹੋਊ, 20,000 ਹੋਊ ਸਰੂਪ ਦੀ ਕੀਮਤ ਜਿਹੜੀ ਇਹਨਾਂ ਨੇ ਲਾਈ ਹੋਈ ਆ, ਪੱਥਰ ਛਾਪਾ ਪ੍ਰੈਸਾਂ ਲਾ ਕੇ ਕਰੋੜਾਂ ਸਰੂਪ ਤੁਸੀਂ ਛਾਪ ਕੇ ਉਹਨਾਂ ਦੀ, ਜਿੱਦਾਂ ਹੁਣ ਆਪਾਂ ਖੇਤੀ ਦੇ ਵਿੱਚ ਆਲੂ, ਕਣਕ, ਕਮਾਦ ਬੀਜਦੇ ਆ ਨਾ, ਵੇਚਦੇ ਆ, ਤੁਸੀਂ ਵੇਚਦੇ ਹੋ ਸਰੂਪਾਂ ਨੂੰ, ਠੀਕ ਆ। ਤੇ ਇਹਦੇ ਉੱਤੇ ਕਿਹੜੀ ਜਥੇਬੰਦੀ, ਕਿਹੜਾ ਕੋਈ ਦਲ ਪੰਥ, ਕਿਹੜੀ ਜਥੇਬੰਦੀ, ਕਿਹੜੀ ਕੋਈ ਹੋਰ ਕੋਈ ਆਰਗੇਨਾਈਜੇਸ਼ਨ, ਕਿਸੇ ਦਾ ਹੈ ਧਿਆਨ ਇਸ ਚੀਜ਼ ਤੇ? ਪਹਿਲਾਂ ਵੀ ਜਦੋਂ ਬਚਨ ਕੀਤਾ ਸੀ, ਫਿਰ ਤੁਸੀਂ ਕਹਿੰਦੇ ਹੋ ਗਾਲਾਂ, ਗਾਲਾਂ ਤੁਹਾਨੂੰ ਚੁੱਭਦੀਆਂ, ਪਰ ਤੁਹਾਨੂੰ ਇਹ ਨਹੀਂ ਸੁਣਦਾ ਹੈਗਾ। ਸ਼੍ਰੋਮਣੀ ਕਮੇਟੀ ਦੜਾ ਦੜ ਸਰੂਪ ਬਣਾ ਕੇ ਵੇਚੀ ਜਾਂਦੀ ਆ, ਠੀਕ ਆ। ਜਾਂ ਹੋਰ ਕਿੱਥੇ ਕਿੱਥੇ ਸਰੂਪ ਛਪਦੇ ਆ, ਸਾਨੂੰ ਤਾਂ ਪਤਾ ਨਹੀਂ ਕਿੱਥੇ ਕਿੱਥੇ ਸਰੂਪ ਛਪਦੇ ਆ। ਸਾਨੂੰ ਤਾਂ ਇਹ ਪਤਾ ਸਾਰਾ ਇਹਨਾਂ ਕੋਲ ਹੀ ਆ, ਸ਼੍ਰੋਮਣੀ ਕਮੇਟੀ ਵਾਲਿਆਂ ਦੇ ਕੋਲ ਹੀ ਆ ਸਾਰਾ ਸਰੂਪ ਬਣਾਉਣ ਦਾ। ਅੱਗੇ ਕਿਹਨੂੰ ਇਹਨਾਂ ਨੇ ਪ੍ਰੋਵਾਈਡ ਕਰਨੇ ਆ ਸਰੂਪ? ਪੰਜ ਸਰੂਪ ਉਹਦੇ ਕੋਲ ਗਏ ਕਿੱਦਾਂ? ਗੁਰੂ ਘਰ ਦੇ ਮੂਹਰੇ ਉਹਨੇ ਡੇਰਾ ਬਣਾਇਆ ਹੋਇਆ ਹੈ, ਉਹਦੇ ਕੋਲ ਪੰਜ ਸਰੂਪ ਪਏ ਆ ਤੇ ਉਹ ਪੰਜਾਂ ਸਰੂਪਾਂ ਨੂੰ ਅੱਗ ਲਾ ਦਿੰਦਾ ਜਦੋਂ ਉਹਦਾ ਦਿਲ ਕਰਦਾ ਆ। ਦੋਸ਼ੀ ਦੱਸੋ ਕੌਣ ਆ ਇਹਦੇ ਵਿੱਚ, ਕੌਣ ਦੋਸ਼ੀ ਆ ਹੁਣ? ਤੇ ਹੁਣ ਉੱਥੇ ਜਾ ਕੇ ਗੱਡੀਆਂ ਚੱਕ ਕੇ ਜਾ ਕੇ ਉੱਥੇ ਕੀ ਹੋਊਗਾ? ਉੱਥੇ ਜਾ ਕੇ ਵੀਡੀਓ ਬਣਨੀਆਂ ਆ, ਵੀਡੀਓ ਬਣ ਗਈਆਂ, ਮੈਂ jammu ਆ ਗਿਆ, ਕੀ ਹੋਊਗਾ? ਹੋਊਗਾ ਕੁਛ? ਫਿਰ ਤੁਸੀਂ ਕਹਿੰਦੇ ਹੋ ਗਾਲਾਂ ਕੱਢਦਾ ਆ ਸਾਨੂੰ, ਬੂਥਾ ਚੱਕ ਕੇ ਚੱਲ ਜਾਂਦੇ ਹੋ। ਪਿੰਡਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਗੁਰਦੁਆਰੇ ਬਣੇ ਹੋਏ ਆ। ਉਹ ਇੱਕ ਦੂਜੇ ਜਾਤਾਂ ਪਾਤਾਂ 'ਚ ਜਿੱਲੇ ਰੌਲਾ ਪੈਂਦਾ ਆ, ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ, ਕਿਸੇ ਨੇ ਅੰਗ ਪਾੜ ਦਿੱਤੇ, ਕਿਸੇ ਨੇ ਅੱਗ ਲਾਤੀ। ਹੁਣ ਜੇ ਉਹ ਪੰਜਾਂ ਸਰੂਪਾਂ ਦੇ ਬਦਲੇ ਉਸ ਮਸੰਦ ਨੂੰ ਵੀ ਤੇਲ ਪਾ ਕੇ ਅੱਗ ਲਾ ਕੇ ਸਾੜ ਦਿੱਤਾ ਜਾਵੇ ਨਾ, ਉਹ ਵੀ ਘੱਟ ਆ, ਉਹ ਵੀ ਘੱਟ ਆ। ਪਰ ਇਹਦਾ ਕਾਰਨ ਕੀ ਆ? ਤੁਹਾਡਾ ਲਾਲਚ, ਤੁਹਾਡੀਆਂ ਗੋਲਕਾਂ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨੂੰ ਵਿਕਾਊ ਕਰਨਾ, 10, 20, 50 ਹਜ਼ਾਰ ਰੁਪਏ ਦੇ ਲਈ ਬੀੜ ਨੂੰ ਵੇਚਣਾ, ਵਪਾਰ ਕਰਨਾ, ਤੁਹਾਡਾ ਇਹ ਕਸੂਰ ਆ। ਕਿਸੇ ਦਾ ਕੋਈ ਕਸੂਰ ਨਹੀਂ। ਉਸ ਮਸੰਦ ਨੂੰ ਕੀ ਕੀਮਤ ਹੋਊਗੀ ਗੁਰੂ ਗ੍ਰੰਥ ਸਾਹਿਬ ਦੀ, ਜਿਹਨੇ ਕੁਛ ਪੈਸੇ ਦੇ ਕੇ ਗੁਰੂ ਗ੍ਰੰਥ ਸਾਹਿਬ ਨੂੰ ਖਰੀਦ ਲਿਆ? ਅਗਲੇ ਨੇ ਖਰੀਦ ਲਿਆ ਤਾਂ ਹੀ ਤਾਂ ਅੱਗ ਲਾਤੀ ਨਾ। ਪਰ ਤੁਹਾਡੇ ਦਿਮਾਗ ਬਹੁਤ ਮੋਟੇ, ਤੁਹਾਡੇ ਨਹੀਂ ਪੱਲੇ ਪੈਣੀਆਂ ਇਹ ਗੱਲਾਂ।